ਉਹ ਤੈਨੂੰ ਮੈਂ ਲਾਈਟ ਦਿੱਤੀ ਸੀ ਸੱਚ, ਟਾਂਕੇ ਲਾਉਣ ਵਾਸਤੇ ਲਾਤਾ ਹੀ ਉਹ।
ਉਹ ਨਹੀਂ ਨਹੀਂ, ਉਹ ਗੱਲ ਨੂੰ ਗੋਲੀ ਮਾਰ। ਤੈਨੂੰ ਮੈਂ ਇੱਕ ਨਵੀਂ ਗੱਲ ਦੱਸਦਾ। ਸਾਡੀ ਕਲੋਨੀ ਵਿੱਚ ਨਾ ਇੱਕ ਮੁੰਡਾ ਆਇਆ ਝੱਲਾ ਜਿਹਾ, ਉਹ ਸਦਾਈਆਂ ਵਾਲੀਆਂ ਹਰਕਤਾਂ ਬੜੀਆਂ ਹੀ ਉਹਦੀਆਂ, ਤੇ ਉਹਦੀ ਨਾ ਆਪਾਂ ਤਿੰਨਿਆਂ ਨੇ ਰਲ ਮਿਲ ਕੇ ਨਾ ਉਹਦੀ ਬੇਇੱਜ਼ਤੀ ਕਰਿਆ ਕਰਾਂਗੇ। ਚੰਗਾ ਆਪਾਂ ਪਰੇ ਹੋ ਪਰੇ। ਉਹ ਹੀ ਆਉਣ ਡਿਆ, ਉਹ ਹੀ ਆਉਣ ਡਿਆ।
ਓਏ ਆ ਬੜਿਆ ਕੀ ਆ ਓਏ, ਬੜਿਆ ਕੀ ਆ, ਆ ਬੜਿਆ ਕੀ ਆ ਓਏ?
ਆਹੋ ਆਹੋ, ਬਣਿਆ ਕੀ ਉਹ?
ਇਹ ਵਾਕਿਆ ਉਹ ਸਿੱਧੜਾ ਹੀ ਆਈ ਓਏ।
ਆਹੋ ਆਹੋ,
ਇਹ ਸਿੱਧੜਾ, ਇਹ ਤਾਂ ਐਨ ਤੁਰਿਆ ਆਉਂਦਾ। ਆ ਗਿਆ ਈ, ਆ ਗਿਆ ਈ, ਐਨ ਨੂੰ ਆਉਂਦਿਆ ਈ।
ਆ ਗਿਆ ਹੀ, ਆ ਗਿਆ ਹੀ।
ਕੀ ਹਾਲ ਈ?
ਵਧੀਆ ਵਧੀਆ
ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ, ਵਧੀਆ ਵਧੀਆ।
ਕੀ ਹਾਲ ਜੇ? ਕੀ ਹਾਲ ਵਾ ਜੀ?
ਬਸ ਵਧੀਆ, ਤੁਸੀਂ ਸੁਣਾਓ?
ਠੀਕ ਆ। ਮੇਰੀ ਪੱਗ ਵਧੀਆ ਆ?
ਘੈਂਟ ਜੇ, ਪੂਰੀ ਪੂਰੀ ਘੈਂਟ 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 ਜੇ।
ਪੂਰੀ ਘੈਂਟ ਕੇ। ਇੱਥੋਂ ਇੱਥੋਂ ਠਾਹ ਨੂੰ ਕਰ, ਇੱਥੋਂ ਹੋਰ। ਹਾਂ ਚੱਲ ਹੁਣ ਬਣੇ ਨਾ ਸਿੰਘ।
ਉਹ ਸਹੀ ਆ। ਉਹ ਬਸ ਬਸ ਕੀ ਆ, ਲੈ
ਆਪੇ ਬੰਨੀ ਆ।
ਵਧੀਆ ਵਾ, ਸਾਨੂੰ ਵੀ ਸਿਖਾ ਦੇ।
ਵਧੀਆ ਵਾ। ਅੰਨ
ਇੱਕ ਇੱਕ ਮੇਰੀ ਫੋਟੋ ਖਿੱਚ ਦੇ,
ਲਓ ਯਾਰ, ਖਿੱਚੋ ਮੁੰਡੇ ਦੀ ਸੋਹਣੀ ਜੀ ਖਿੱਚੀ।
ਠੀਕ ਆ,
ਇੱਕ ਹੋਰ ਖਿੱਚ।
ਇੱਕ ਹੋਰ ਖਿੱਚ ਦੇ।
ਬਸ ਕਰ, ਕੀ ਗੱਲ ਆ?
ਆਏ ਆਈ ਗੱਲ।
ਆ ਆ ਆ ਮੈਨੂੰ ਦੇ ਦੀ, ਮੈਂ ਆਪਣੀ ਬੀਬੀ ਨੂੰ ਵਿਖਾਉਣੀ ਆ।
ਠੀਕ ਆ।
ਠੀਕ ਆ?
ਕੋਈ ਗੱਲ ਨਹੀਂ। WhatsApp ਚਲਾਉਣਾ ਵਾ?
ਉਹ ਕਹਿੰਦਾ
ਜਿੱਥੇ ਵੀਡੀਓ ਸੈਂਡ ਹੁੰਦੀਆਂ ਵਾ।
ਮੇਰੀ ਬੀਬੀ ਚਲਾਉਂਦੀ ਆ।
ਆਹੋ, ਤੇਰੀ ਬੀਬੀ ਨੂੰ ਕਰ ਦੂੰ, ਆਪਣੀ ਬੀਬੀ ਦਾ ਨੰਬਰ ਦੇ ਦੀ ਮੈਨੂੰ, ਚੰਗਾ।
ਹਾਏ, ਮੇਰੀ ਬੀਬੀ ਦਾ ਨੰਬਰ ਮੰਗਦਾ ਈ ਉਹ।
ਓ ਨਹੀਂ ਨਹੀਂ, ਇੱਧਰ ਆ, ਇੱਧਰ ਆ, ਓ ਇੱਧਰ ਇੱਧਰ ਇੱਧਰ।
ਉਹ ਨਹੀਂ, ਤੂੰ ਫੋਟੋਆਂ ਨਹੀਂ ਸੈਂਡ ਕਰਾਉਣੀਆਂ, ਫੋਟੋਆਂ ਨਹੀਂ ਕਰਾਉਣੀਆਂ ਤੂੰ ਸੈਂਡ। ਇੱਧਰ ਆ ਮਾਮਾ, ਕਿੱਧਰ ਚੱਲ ਚੱਲਾਂ ਤੂੰ?
ਹਾਂ ਦੱਸ।
ਹੋਰ ਗੱਲਬਾਤ ਸੁਣਾ, ਕਿੱਦਾਂ ਠੀਕ ਵਾ ਤੂੰ?
ਮੈਂ ਵਧੀਆ।
ਕਿੰਨੇ ਕੁ ਦਿਨ ਹੋਏ ਕਲੋਨੀ ਜਾਏ ਨੂੰ?
ਥੋੜੇ ਦਿਨ ਹੀ ਹੋਏ ਭਰਾ, ਤੁਸੀਂ ਮੈਨੂੰ ਪਹਿਲੇ ਦਿਨ ਹੀ ਤੇ ਮਿਲੇ ਜੇ।
ਆਹੋ, ਬੜੇ ਦਿਨਾਂ ਬਾਅਦ ਬਾਹਰ ਨਿਕਲਿਆ ਤੂੰ ਤੇ।
ਆਹੋ ਯਾਰ, ਤੁਹਾਡਾ ਘਰ ਕਿੱਥੇ? ਮੈਂ ਤੁਹਾਡੇ ਘਰ ਵੀ ਆਉਂਗਾ ਰੋਟੀ ਖਾਣ।
ਸਾਡਾ ਘਰ ਤੇ ਲੱਗ ਗਏ, ਜਦੋਂ ਮਰਜ਼ੀ ਆ ਜੀ।
ਚੱਲ ਠੀਕ, ਫਿਰ ਮੈਂ ਆਉਣਾ ਆਪਣੀ ਘਰ ਦੀ ਨੂੰ ਲੈ ਕੇ ਮੋਟਰਸਾਈਕਲ ਤੇ ਆਉਣਾ ਆ।
ਉਹ ਤੇਰੀ ਘਰ ਦੀ ਵੀ ਹੈਗੀ ਆ? ਤੂੰ ਤਾਂ ਲੱਗਦਾ ਨੀ ਓਏ ਵਿਆਹ ਵਰਿਆ ਹੋਏਗਾ।
ਆਹੋ, ਮੇਰਾ ਵਿਆਹ ਹੋਇਆ ਭਰਾ, ਮੇਰੀ ਬੁੱਢੀ ਹੈਗੀ ਉਹ।
ਐਵੇਂ ਥੋੜੀ ਲਾਲ ਸੀ ਪੱਗ ਬੰਨੀ ਮੁੰਡੇ ਨੇ।
ਆਹੋ, ਚੱਲ
ਆਈ ਚੰਗਾ ਰੋਟੀ ਖਾਣ ਘਰੇ, ਮਾਤਾ ਨੂੰ ਮੈਂ ਸੁਣਾ ਦੇ ਦੇਣਾ।
ਚੱਲ ਠੀਕ ਆ।
ਓ
ਅੱਧੀ ਰਾਤ ਪਤਾ ਨਹੀਂ ਮਰ ਜਾਣੇ ਨੂੰ ਚੈਨ ਹੀ ਨਹੀਂ ਹੈਗਾ। ਕਿੱਥੇ ਖੜਾ ਨੇ? ਕਿਹੜਾ ਦੋਸਤ ਵਾ ਅੱਧੀ ਰਾਤ?
ਮੇਰੇ ਦੋਸਤ ਘਰ ਉਹਨਾਂ ਰੋਟੀ ਤੇ ਸੱਦਿਆ ਆ, ਚੱਲ ਚੱਲੀਏ।
ਆਹ, ਰੋਟੀ ਤੇ ਸੱਦਿਆ, ਪਤਾ ਨਹੀਂ ਕਿਹੜਾ ਦੋਸਤ ਸਿਆਪਾ ਪਾਇਆ ਮੇਰੇ ਗੱਲ।
ਤੇ ਮੂੰਹ ਤੇਰਾ, ਆਏ ਗੋਡਾ ਚਲਾ ਲੂੰਗਾ, ਮੈਨੂੰ ਕੀ ਹੋਇਆ ਵਾ?
ਡਿੱਗ ਮਰ ਗਿਆ ਹੁਣ। ਮੋਟਰਸਾਈਕਲ ਚਲਾ ਲੇਗਾ? ਇੱਥੇ ਹੀ ਡਿੱਗਦਾ ਫਿਰਦਾ ਵਾ।
ਖਾਸ ਹੋਣ ਦੀ, ਰੁਕ ਜਾ।
ਮੈਨੂੰ ਤੇ ਡਰ ਲੱਗਣ ਡਿਆ ਤੇਰਾ ਮੋਟਰਸਾਈਕਲ।
ਓਹੋ,
ਤੁਰ ਕੇ ਚੱਲ।
ਤੁਰ ਕੇ ਨਹੀਂ ਜਾਣਾ।
ਓਹੋ,
ਮੋਟਰਸਾਈਕਲ ਸਟਾਰਟ ਹੋਣ ਡਿਆ।
ਤੂੰ ਬਹਿ ਜਾ ਬਸ।
ਤੇ ਡਰ ਲੱਗਣ ਡਿਆ ਵਾ।
ਚੱਲ ਗਏ।
ਚੱਲ। ਹਾਏ ਹਾਲੀ ਅੰਤਰਾ ਨਵੇਂ ਨਵੇਂ ਚਾਰ ਦਿਨ ਨਹੀਂ ਹੋਏ ਕਲੋਨੀ ਚ ਆਏ ਨੂੰ, ਸਾਂਝਾ ਨੂੰ ਪਾ ਕੇ ਬਹਿ ਗਿਆ, ਪਤਾ ਨੀ ਕਿੰਨਾ ਨਾ।
ਚੁੱਪ ਕਰ ਜਾ, ਰੌਲਾ ਪਾਇਆ ਈ ਓ।
ਉਹੋ ਜਿਹੇ ਤੇਰੇ ਦੋਸਤ ਤੇ ਨਾਲ ਤੂੰ ਵੀ।
ਆ ਆ ਗਈ, ਆ ਗਿਆ, ਮੇਰੇ ਦੋਸਤ ਦਾ ਘਰ ਆ ਗਈ।
ਬਿਮਾਰ ਪਾਉਣਾ ਮੈਨੂੰ ਇੰਨੀ ਠੰਡ ਚ। ਹਾਂ, ਕੀ ਜਲੂਸ ਕੱਢਿਆ ਵਾ, ਠੰਡ ਨੀ ਲੱਗਦੀ? ਧੋਤੀ ਪਾ ਕੇ ਆ ਗਿਆ, ਨਾਲ ਮੇਰੀ ਬੇਇੱਜ਼ਤੀ ਕਰਾਉਣ ਡਿਆ ਵਾ।
ਮੱਛੀ ਖਾਧੀ ਆ, ਠੰਡ ਨੀ ਲੱਗਦੀ।
ਮੱਛੀ ਖਾਧੀ ਇੱਥੇ।
ਆ ਲੈ, ਕੋਟ ਵੀ ਲਾਤਾ ਈ।
ਸਿਆਪਾ ਪਾਇਆ ਮੇਰੇ ਗੱਲ ਅੱਧੀ ਰਾਤ।
ਮੰਮੀ, ਸਾਡੀ ਕਲੋਨੀ ਵਿੱਚ ਨਾ ਇੱਕ ਸਿੱਧਰਾ ਜਿਹਾ ਮੁੰਡਾ ਆਇਆ ਈ ਓ, ਤੇ ਉਹ ਨਾ ਸਿੱਧਾ ਹੀ ਮੈਨੂੰ ਆਣ ਕੇ ਕਹਿੰਦਾ ਅੱਜ ਮੈਂ ਰੋਟੀ ਖਾਣ ਆਉਣਾ ਤੁਹਾਡੇ ਵੱਲ, ਤੇ ਹੁਣ ਮੇਰੇ ਕੋਲ ਉਹਦੇ ਕੋਲ ਨਾ ਨਹੀਂ ਹੋਈ ਤੇ ਅੱਜ ਰੋਟੀ ਖਾਣ ਆਉਣਾ ਹੀ ਉਹਨੇ।
ਜੱਸੀ, ਫੇਰ ਕੋਈ ਨਾ ਕੋਈ ਨਵਾਂ ਸਿਆਪਾ ਪਾਤਾ ਵਾ। ਕਿਹੜਾ ਤੇਰਾ ਦੋਸਤ ਆਉਣ ਲੱਗਾ ਹੁਣ ਫੇਰ? ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਕੋਈ ਨਾ ਕੋਈ ਦੋਸਤ ਹੀ ਨਾ ਰਹਿੰਦਾ। ਮੈਂ ਦੁਕਾਨ ਤੇ ਹੁੰਨੀ ਆ, ਤੂੰ ਕੋਈ ਨਾ ਕੋਈ ਪੰਗਾ ਮੇਰੇ ਆਉਂਦੇ ਨੂੰ ਪਾਇਆ ਹੁੰਦਾ। ਹੁਣ ਮੈਂ ਥੱਕੀ ਆਈ ਆ, ਫੇਰ ਤੇਰਾ ਉਹੀ ਹਾਲ। ਮੇਰੇ ਕੋਲ ਨੀ ਪੱਕਦੀਆਂ ਰੋਟੀਆਂ, ਤੂੰ ਵੇਲਾ ਕੀ ਪਕਾ ਕੇ ਖਵਾ ਸ਼ਦਾਈ ਜੇ ਨੂੰ ਜਿਹੜਾ ਜਿਹਨੂੰ ਲਿਆਉਣ ਲੱਗਾ ਵਾ ਤੂੰ।
ਜੇ ਮੰਮੀ ਆਪਣੇ ਯਾਰ ਝੱਲੇ ਜਿਹਨੂੰ ਮੈਂ ਸੱਦ ਹੀ ਲਿਆ ਵਾ ਤੇ ਉਹਨੂੰ ਕਿਤੇ ਰੋਟੀ ਖਵਾ ਦੇ, ਕੀ ਵਿਗੜ ਚੱਲਿਆ ਤੇਰਾ? ਤੇ ਨਾਲੇ ਉਹ ਦੋਵਾਂ ਜੀਆਂ ਨੇ ਆਉਣਾ, ਉਹ ਮੁੰਡੇ ਦਾ ਵਿਆਹ ਹੋਇਆ ਈ ਓ, ਤੇ ਉਹਦੀ ਵਹੁਟੀ ਨਾਲ ਤੇਰੀ ਗੱਲਬਾਤ ਮਤਲਬ ਕਿ ਸਹੇਲੀ ਬਣ ਜੂਗੀ ਤੇਰੀ, ਤੇ ਵਾਹਵਾ ਤੇਰਾ ਆਉਣ ਜਾਣ ਬਣ ਜੂ ਉਹਨਾਂ ਦੇ ਘਰ 'ਚ, ਤੇ ਤੇਰੀ ਵੀ ਸੌਖ ਹੋ ਜਾਇਆ ਕਰਨੀ ਆ। ਉਹ ਲੱਲਾ ਆ ਗਿਆ ਈ ਬਾਹਰ ਫਿਰ।
ਆ ਗਏ ਬਾਹਰ।
ਜਾ ਵੇਖ, ਆ ਗਏ ਈ ਓ।
ਕੋਟ ਪਾ ਲਾ ਗਾਂ, ਠੰਡ ਨਾ ਲਵਾ ਲਈ ਕਿਤੇ, ਸ਼ਕੀਨੀਆਂ ਮਾਰਨ ਆ। ਫੜ।
ਫੜਾ ਲਿਆ।
ਹੁਣ ਅੰਦਰ ਜਾ ਕੇ ਮੇਰੀ ਬੇਇੱਜ਼ਤੀ ਨਾ ਕਰਾਈ ਉਹਨਾਂ ਘਰ, ਮੇਰੀ ਅੱਗੇ ਬੜੀ ਬੇਇੱਜ਼ਤੀ ਹੁੰਦੀ ਸਾਰਿਆਂ 'ਚ।
ਉਹ ਮੇਰੀ ਬਾਂਹ, ਕੋਟ ਦੀ ਬਾਂਹ, ਕੋਟ ਦੀ ਬਾਂਹ ਕਿੱਥੇ ਹੈ?
ਲੈ ਸਿਆਪਾ ਪਾਇਆ ਔਂਤਰਾ, ਹੁਣੇ ਇੱਥੇ ਜਲੂਸ ਕੱਢਣ ਲੱਗ ਗਿਆ, ਅੰਦਰ ਜਾ ਕੇ ਪਤਾ ਨੀ ਇਹਨੇ ਕੀ ਕਰਨਾ। ਫੜ।
ਆ ਲੱਭ ਗਈ ਓ, ਲੱਭ ਗਈ ਓ। ਚੁੱਪ, ਹੱਥ ਨਾ ਲਾ, ਗੰਦਾ ਕੰਡੀ।
ਵਾਹ ਦੀ ਤੈਨੂੰ ਅਕਲ, ਉਹ ਵੀ ਨੀ ਬੂਹਾ ਖੋਲਣ ਦੇ, ਕਿਹਦੇ ਘਰ ਲੈ ਆਇਆ ਮੈਨੂੰ।
ਹਾਲਾ।
ਰਾਤ ਜਲੂਸ ਕੱਢਣ ਦਿਆ ਮੇਰਾ।
ਆ ਗਈ, ਆ ਗਈ ਭਰਾਵਾ।
ਹੌਸਲਾ ਕਰ ਲਾ।
ਬੋਲ ਯਾਰ। ਉਹ ਧੰਨ ਭਾਗ, ਧੰਨ ਭਾਗ, ਤੁਸੀਂ ਸਾਡੇ ਘਰ ਆਏ। ਹੋਰ ਕੀ ਹਾਲ ਹੈ?
ਧੰਨਵਾਦ, ਧੰਨਵਾਦ ਭਾਈ, ਤੁਸੀਂ ਸਾਡੇ ਘਰੇ ਆਏ।
ਭਾਬੀ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ।
ਅਬੇ ਸਤਿ ਸ਼੍ਰੀ ਅਕਾਲ। ਓਏ ਓਏ, ਓਏ,
ਓ ਓ ਓ, ਉਹ ਭਰਾਵਾ ਮੋਟਰਸਾਈਕਲ ਦੇ ਆਪਣਾ ਅੰਦਰ ਲਾ ਲਾ, ਜੇ ਚੁੱਕਿਆ ਗਿਆ ਉਦੋਂ ਲਾਉਣਾ ਅੰਦਰ।
ਮੋਟਰਸਾਈਕਲ ਅੰਦਰ ਲਾ ਲਓ।
ਓਕੇ ਓਕੇ ਭਾਜੀ।
ਜਾ ਲਾ ਛੇਤੀ।
ਲਾਓ ਲਾਓ।
ਅੱਜ ਰੋਟੀ ਖਾਣੀ ਆ। ਓਹੋ।
ਕੱਢ ਲਿਆ ਕੜੀ ਤੈਨੂੰ ਭੱਜ ਹੁਣ ਕੱਢ ਲਿਆ ਕੜੀ।
ਓਹੋ ਹਾਂ,
ਓਹੋ, ਕਿੱਧਰ ਨੂੰ ਲਾਉਣਾ ਆ?
ਉਹ ਲਾਈਟਾਂ ਹੀ ਬੜੀਆਂ ਘੈਂਟ ਲਾਈਆਂ ਓਏ।
ਇਹੋ ਜਿਹੀ ਗੱਲ ਆ ਫਿਰ।
ਆਪਾਂ ਭੀਰੀ ਜੀ ਕਾਹਦੇ ਬੰਦੀ ਅੰਦਰ
ਬੱਲੇ ਗੁਰੂਆ।
ਉਹ
ਆਪਾਂ ਭੀਰੀ ਜੀ
ਇਹ ਮੇਰੇ ਬੀਬੀ ਨੇ ਗਿਫਟ ਕੀਤੀ ਓ।
ਤੇ ਆਹ ਜਿਹੜਾ ਛੱਲੇ ਜੇ, ਆਹ ਜਿਹੜੇ ਬੰਦੇ ਜਿਹੜੇ ਵਿੰਗੇ ਜੇ, ਆ ਚਲਾਈ ਆ ਮਾੜਾ ਕੁ, ਚਲਾਈ ਤੇ ਸਹੀ।
ਚਲਾਈਏ ਚਲਾਈਏ ਚਲਾਈਏ।
ਆਹਾ ਆਹ ਤੇ ਧਰਮ ਨਾਲ ਆਨੰਦ ਵਾਲੀ ਗੱਲ ਈ।
ਆਈ ਘੈਂਟ ਜੀ ਓਏ,
ਉਹ
ਉਹ ਬਦਲਦੀਆਂ ਵੀ ਉਹ
ਆ ਬੜੇ
ਓਹੋ
ਉਹ ਬੜੇ ਵਿੱਚ ਹੀ ਓਏ,
ਆ ਬੜੀ ਸਤਰੰਗੀ ਪੀਂਘ ਜੀ ਬਣੀ ਜਾਂਦੀ ਓਏ। ਓਏ ਆ ਵੇ ਸਹੀ ਸਤਰੰਗੀ ਪੀਂਘ ਜੀ।
ਘੈਂਟ ਬਣੀ ਆ।
ਇਹ ਭਰਾਵਾ ਮੈਂ ਆਹ ਅੱਜ ਹੀ ਰੱਖੀਆਂ ਈ।
ਹੈਂ, ਤੂੰ ਲਵਾਈਆਂ, ਚੇਤਾ ਭੁੱਲ ਗਿਆ ਤੈਨੂੰ।
ਲੈ
ਉਹਨੂੰ ਬੰਦ ਕਰ ਦਈਏ। ਚਲੋ ਰੋ- ਰੋਟੀ ਬਣ ਗਈ ਆ।
ਰੋਟੀ ਮੰਮੀ ਡਈ ਹੁਣੀ ਬਣਾਉਣ, ਆਇਆ ਚੱਲੀਏ।
ਚਲੋ ਚਲੋ, ਆਇਓ ਆਇਓ।
ਆਇਆ ਚਲੋ ਮੰਮੀ ਆ ਗਏ ਭਾਜੀ ਹੁਣੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹੋਰ ਸੁਣਾਓ, ਵਧੀਆ?
ਹਾਂ ਵਧੀਆ, ਤੂੰ ਸੁਣਾ?
ਵਧੀਆ।
ਓਹੋ,
ਆ ਲੈ ਫੜ ਹੁਣ।
ਸ- ਸਤਿ ਸ਼੍ਰੀ ਅਕਾਲ ਭੈਣ ਜੀ।
ਉਹ ਸੌਰੀ ਯਾਰ, ਮੇਰੇ ਕੋ ਆ ਤੇਰਾ ਚਾਦਰਾ ਖੁੱਲ ਗਿਆ ਯਾਰ, ਮਾਫ ਕਰੀ।
ਕੋਈ ਗੱਲ ਨਹੀਂ ਯਾਰ, ਇਹ ਹੁੰਦਾ ਰਹਿੰਦਾ ਕੰਮ
ਚੱਲ ਕੋਈ ਨੀ,
ਆ। ਬੰਦ
ਇੱਥੇ ਜਾਂਦੇ ਬੇਇੱਜ਼ਤੀ ਘਰ।
ਲਿਆ। ਉਹ ਚੱਲ ਕੋਈ ਨੀ, ਹੁੰਦਾ ਰਹਿੰਦਾ ਭਾਬੀ ਨਗ। ਲਿਆ ਬਣਾਵਾਂ ਤੇਰੇ ਨਾਲ। ਐ ਕਰਨਾ ਆ ਵੇਖ। ਆਹਾ, ਇਹਨੂੰ ਰੁਕ ਜਾ ਭਾਬੀ, ਭਾਬੀ ਮਾੜਾ ਪਰੇ ਹੀ ਆ। ਆ ਆ ਬਣੀ ਨਾ ਗੱਲ।
ਓਏ ਛੱਡ ਦੇ।
ਬੰਨ ਲਈ ਫਿਰ ਆਪੇ, ਮੈਨੂੰ ਕੀ ਆ।
ਪੰਗਾ ਪਾਇਆ।
ਹੁਣ ਨਾ ਢਿੱਲਾ ਬੰਨ ਲਈ।
ਬੰਨਣ ਦਊਂਗਾ ਮੈਨੂੰ?
ਅਗਲਿਆ ਘਰ ਆਏ ਆ ਤੇ ਸ਼ਰਮ ਹੀ ਲਾਈ।
ਉਹ ਨਹੀਂ ਨਹੀਂ, ਕੋਈ ਨੀ ਭਾਬੀ, ਆਪਣਾ ਘਰ ਹੀ ਆ, ਕੋਈ ਟੈਨਸ਼ਨ ਨਹੀਂ।
ਤੇਰੇ ਨਾਲ ਮੈਂ ਕਰਦਾ ਇਹ ਗੱਲ।
ਉਹ ਨਹੀਂ ਨਹੀਂ, ਲੜਨਾ ਨਹੀਂ।
ਤੈਨੂੰ ਜ਼ਿਆਦਾ ਨਹੀਂ ਗੱਲਾਂ ਆਉਂਦੀਆਂ, ਜ਼ਿਆਦਾ ਬੰਨ ਲੈਂਦੇ ਮੈਨੂੰ। ਓਹੋ,
ਵੱਜਣ ਨਹੀਂ ਡਿਆ ਤੇਰੇ ਕੋਲ ਚਾਦਰਾ ਦੇ।
ਇਹ ਹਿਸਾਬ ਨਾਲ ਬੰਨਾਂਗੇ।
ਚੱਲ ਹੁਣ ਬਣੀ ਨਾ ਗੱਲ।
ਰੋਟੀ ਲਿਆਓ।
ਰੋਟੀ ਆ ਗਈ, ਆ ਗਈ।
ਖੁਰਕ ਪੈ ਗਈ ਆ ਨੀ ਸ਼ਦਾ ਕੁੱਟੀ ਜਾਂਦੇ ਅਗਲਿਆਂ ਨੇ ਵੇਖ ਲਿਆ, ਅਗਲਾ ਕਹਿਣਾ ਕਿਸ ਤਰ੍ਹਾਂ ਦੇ ਬੰਦੇ।
ਆਏ
ਕੀ ਹੋ ਗਿਆ ਹੁਣ? ਢਿੱਡ 'ਚ ਪੀੜ ਹੋ ਗਈ ਆ?
ਮੂੰਹ ਤਾਂ ਆ ਗਿਆ ਈ ਓ।
ਲੈ ਸਿਆਪਾ ਅੰਤਰਾ, ਅੱਧੀ ਰਾਤ ਲੈ ਆਇਆ ਮੈਨੂੰ ਚੁੱਕ
ਓ ਵੀਰ, ਮੂੰਹ ਤਾਂ ਆ ਗਿਆ, ਮੂੰਹ ਤਾਂ ਕਿੱਥੇ ਕਰਨਾ? ਮੂੰਹ
ਬਾਥਰੂਮ 'ਚ ਹੀ ਕਰਨਾ, ਹੋਰ ਕਿੱਥੇ ਜਾ ਕੇ ਕਰਨਾ?
ਮੂੰਹ ਤਾਂ ਆ ਗਿਆ ਈ, ਮੂੰਹ ਤਾਂ ਆ ਗਿਆ, ਮੂੰਹ ਤਾਂ।
ਜੱਸੀ ਦੀ ਆਵਾਜ਼ ਕਿੱਦਾਂ ਦੀ ਹੈ, ਕਿੱਦਾਂ ਬੋਲਣ ਡਿਆ ਵਾ। ਮੈਂ ਸਵੇਰ ਦੀ ਇੰਨੀ ਸਫਾਈ ਕੀਤੀ ਹੈ, ਤੇ ਇਹਨੂੰ ਬਾਥਰੂਮ 'ਚ ਨਾ ਬਿਠਾਵੀਂ, ਲੈ ਜਾ ਇਹਨੂੰ ਬਾਹਰ ਕਿਤੇ। ਇਹਨੂੰ ਇੱਥੇ ਨਾ ਬਿਠਾਈ, ਇਹਨੇ ਗੰਦ ਪਾ ਦੇਣਾ ਇੱਥੇ। ਇਹਦਾ ਤੇ ਆਉਂਦਿਆਂ ਚਾਦਰਾ ਖੁੱਲ ਗਿਆ ਤੇ ਪਤਾ ਨੀ ਕਿੱਦਾਂ ਦਾ ਬੰਦਾ ਵਾ। ਲੈ ਜਾ ਇਹਨੂੰ ਬਾਹਰ।
ਆ ਗਿਆ ਆ ਗਿਆ ਭਰਾਵਾ, ਆ ਗਿਆ। ਉਹ ਆ ਗਿਆ ਆ ਗਿਆ ਭਰਾਵਾ।
ਮੂਤ ਕਰਨ ਕਿੱਥੇ ਜਾਣਾ ਆ?
ਉਹ ਆ ਜਾ, ਬਾਹਰ ਜਾਣਾ ਈ ਓ, ਆ ਜਾ ਚੱਲੀਏ।
ਚੱਲ ਨੀ ਯਾਰ,
ਚੱਲ। ਆਹਾ, ਉਹ ਕਰ ਲਿਆ ਤੂੰ ਤਾਂ?
ਕਰ ਲਿਆ।
ਆਇਆ ਫਿਰ ਚੱਲੀਏ ਅੰਦਰ, ਰੋਟੀ ਬਣ ਗਈ ਓ। ਚੱਲ ਚੱਲੀਏ, ਰੋਟੀ ਬਣ ਗਈ ਓ।
ਚਲੋ।
ਲੱਤਾਂ ਥੱਲੇ ਲਾ ਲਾ, ਅਗਲਿਆਂ ਨੇ ਕਹਿਣਾ ਕਿੱਦਾਂ ਬੈਠਾ ਸਾਡੇ ਘਰ ਆ ਕੇ। ਹੈ ਹੱਦ ਹੋ ਗਈ ਏ, ਰੋਟੀ ਨੀ ਖਾਣੀ? ਸਿਆ।
ਤੇ ਰੋਟੀ ਹੱਥਾਂ ਨਾਲ ਖਾਣੀ ਆ, ਪੈਰਾਂ ਨਾਲ ਖਾਣੀ?
ਮੈਂ ਚੱਲ ਜਾਣਾ ਘਰ ਛੱਡ ਕੇ ਇੱਥੇ ਹੀ।
ਜਾ, ਮੈਂ ਤੇ ਚੌਲ ਖਾ ਕੇ ਆਉਂ।
ਚੱਜ ਨਾਲ ਬਹਿਣਾ ਨਹੀਂ ਹੁੰਦਾ ਕਿਤੇ। ਹੈ ਸ਼ੁਦਾ ਹੋ ਗਿਆ।
ਪਤਾ ਬਣ ਗਏ ਚੌਲ?
ਬਣ ਗਈ ਆ ਭਰਾ, ਇਹਨਾਂ ਨੂੰ ਚੌਲ ਚਾਲ ਖਵਾ ਕੇ ਕੱਢ। ਹੁਣ ਇਹ ਤੇਰਾ ਪਿਓ ਆ ਗਿਆ ਨਾ, ਉਹਨੇ ਕਹਿਣਾ ਨਾ ਜਾਣ ਨਾ ਪਹਿਚਾਣ, ਇਹਨੂੰ ਕਿੱਥੇ ਵਾੜਿਆ ਵਾ, ਇਹਨਾਂ ਦੀ ਹਰਕਤਾਂ ਕਿੱਦਾਂ ਦੀਆਂ ਵਾ। ਇਹਨਾਂ ਨੂੰ ਕੱਢ ਚੌਲ ਚਾਲ ਖਵਾਲ ਕੇ।
ਤੂੰ ਕੱਢ ਦੇਣਾ ਬਾਅਦ, ਤੂੰ ਚੌਲ ਪਾ ਕੇ ਦੇ ਜਲਦੀ ਜਲਦੀ।
ਤੇ ਹੋਰ ਕੀ ਹੈ, ਲੈ ਮੈਂ ਪਲੇਟਾਂ 'ਚ ਪਾਉਂਦੀ ਆ ਤੇ ਇਹਨਾਂ ਨੂੰ ਮਿੰਟੋ ਮਿੰਟੀ ਚੌਲ ਦੇ।
ਲੈ ਮੈਂ ਪਲੇਟਾਂ ਫੜਦਾ।
ਤੇ ਫੜ ਭਰਾ ਇਹਨਾਂ ਨੂੰ, ਇਹਨਾਂ ਛੇਤੀ ਫੜਾ, ਪਿਓ ਤੇਰਾ ਆ ਗਿਆ, ਇਹਨੇ ਬਹੁਤ ਬੋਲਣਾ ਵਾ।
ਜੱਸੀ, ਇਹ ਕੌਣ ਆਇਆ?
ਓਏ ਆਏ ਨੀ ਕਲੋਨੀ ਚ ਨਵੇਂ, ਦਿਮਾਗੋਂ ਪੈਦਲ ਇਹ ਥੋੜਾ ਜਿਹਾ।
ਅੱਛਾ, ਤੂੰ ਤਾਂ ਹੀ ਉਹ ਕੁਰਸੀ ਤੇ ਚਵਲ ਜਿਹਾ ਬਹਿ ਕੇ ਕਿੱਦਾਂ ਰੋਟੀ ਖਾਣ ਡਿਆ ਹੈ।
ਹਾਂ।
ਤੈਨੂੰ ਨੀ ਪਤਾ ਲੱਗਦਾ ਕਿੱਦਾਂ ਰੋਟੀ ਖਾਣ ਡਿਆ?
ਮੇਰਾ ਤੇ ਆਪਣਾ ਨੀ ਹਾਸਾ ਰੁਕਣ ਡਿਆ ਹੈਗਾ ਕਿ ਮੈਂ ਅੰਦਰ ਵੇਖ ਕੇ ਆਈ ਆ, ਮੈਂ ਤਾਂ ਆਪ ਹੱਸੀ ਜਾਂਦੀ ਵੀ ਇਹ ਕਿ ਝੱਲਾ ਜਿਹਾ ਕਿੱਥੋਂ ਆ ਗਿਆ ਵਾ। ਤੇ ਇਹਨੇ ਹੁਣ ਚੱਲ ਜਾਣਾ ਵਾ, ਤੇ ਚੱਲ ਕੋਈ ਗੱਲ ਨੀ, ਜੇ ਵਿਚਾਰਾ ਆ ਗਿਆ, ਰੋਟੀ ਖਾ ਗਿਆ ਬੁਰਕੀ ਚਲੋ ਫਿਰ ਕੀ ਆ।
ਚੱਲ ਕੋਈ ਨੀ, ਕਲੋਨੀ 'ਚ ਤਾਂ ਕੋਈ ਰੌਣਕ ਚਾਹੀਦੀ ਆ ਨਾ, ਕੋਈ ਨਾ ਕੋਈ ਆਉਣੀ ਚਾਹੀਦੀ।
ਤੇ ਹੋਰ।
ਖਾਦੇ ਨੀ ਗਏ ਹਾਲੇ ਤੱਕ ਚੌਲ? ਚੱਲ ਚੱਲੀਏ ਘਰ, ਰੱਖ ਦੇ ਗਾਂਹ ਹੁਣ ਵਾਧੂ ਖਾ ਲਏ। ਚੱਲ ਜਾ ਕੇ ਸੋਣਾ ਵੀ ਆ, ਟਾਈਮ ਕਿੰਨਾ ਹੋ ਗਿਆ।
ਚਲੋ ਚੱਲੀਏ।
ਲੈ
ਉਹ ਸੱਚ, ਇੱਥੇ ਰੱਖਣਾ ਨਹੀਂ ਇਹਨਾਂ ਨੇ ਰਾਤ।
ਉਹਨਾਂ ਨੇ ਕਿੱਥੇ ਤੈਨੂੰ ਰੱਖਣਾ? ਅੱਧੀ ਰਾਤ ਪੰਗਾ ਪਾਇਆ ਮੇਰੇ ਕੋਲ।
ਇਹ ਵੀਡੀਓ ਸਿਰਫ ਹਾਸੇ ਮਜ਼ਾਕ ਵਾਸਤੇ ਬਣਾਈ ਗਈ ਹੈ, ਇਸ ਦਾ ਕੋਈ ਗਲਤ ਮੀਨਿੰਗ ਨਾ ਕੱਢਿਓ, ਇਹ ਸਾਡੀ ਰਿਕੁਐਸਟ ਆ।